ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਜੱਬੋਵਾਲ ਦੇ ਵਿੱਚ, ਟਾਂਗਰੇ ਦੇ ਨਜ਼ਦੀਕ ਪਿੰਡ ਜੱਬੋਵਾਲ ਦੇ ਵਿੱਚ ਆਏ ਹਾਂ। ਇੱਥੇ ਅਸੀਂ ਇੱਕ ਭੈਣ ਦੀ ਸੇਵਾ ਕਰਨ ਦੇ ਲਈ, ਥੋੜ੍ਹੀ ਜਿਹੀ ਮਾਲੀ ਸਹਾਇਤਾ ਕਰਨ ਦੇ ਲਈ ਆਏ ਸੀ ਤੇ ਰਸਤੇ ਦੇ ਵਿੱਚ ਇੱਕ ਮਾਤਾ ਸਾਨੂੰ ਮਿਲੀ ਆ ਤੇ ਉਸ ਮਾਤਾ ਨੇ ਆਪਣਾ ਦੁੱਖ ਦੱਸਿਆ ਕਿ ਮੇਰੇ ਘਰ ਦੇ ਬਾਲੇ ਜਿਹੜੇ ਆ ਡਿੱਗਣ ਵਾਲੇ ਆ। ਮੈਂ ਆਪ ਜੀ ਸੰਗਤ ਦੇ ਸਾਹਮਣੇ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਮੇਰੇ ਕੋਲ ਅਲਟਰਨੇਟਿਵਲੀ ਜਿਹੜੀਆਂ ਸੇਵਾਵਾਂ ਵਾ ਉਹ ਨਹੀਂ ਹੁੰਦੀਆਂ, ਕਿਉਂਕਿ ਰਾਸ਼ਨ ਦੀਆਂ 200, 250, 300 ਪਰਿਵਾਰ ਜਿਹੜਾ ਰਾਸ਼ਨ ਲੈ ਕੇ ਜਾਂਦਾ, ਉਹੀ ਸੇਵਾਵਾਂ ਜਿਹੜੀਆਂ ਵਾ ਮੈਂ ਬੜੀ ਮੁਸ਼ਕਲ ਇਕੱਠੀਆਂ ਹੋ ਪਾਉਂਦੀਆਂ ਨੇ। ਤੇ ਐਸੀ ਐਸੀ ਅੱਜ ਮਾਤਾ ਦੇ ਘਰ ਦੇ ਹਾਲਾਤ, ਮਾਤਾ ਨੇ ਘਰ ਦੇ ਵਿੱਚ ਆਉਣ ਲਈ ਮੈਨੂੰ ਮਜਬੂਰ ਕੀਤਾ ਵਾ। ਤੇ ਜਦੋਂ ਮੈਂ ਘਰ ਆ ਕੇ ਵੇਖਿਆ ਤੇ ਇੱਕੋ ਕਮਰਾ ਵਾ, ਇੱਕੋ ਕਮਰੇ ਦੇ ਵਿੱਚ ਮਾਤਾ ਰਹਿੰਦੀ ਹੈ ਤੇ ਮਾਤਾ ਦਾ ਇੱਕ ਪੁੱਤ ਵਾ ਜਿਹੜਾ ਉਹ ਆਂਹਦੀ ਕਿ ਨਾ ਹੋਇਆ ਵਰਗਾ, ਕਿ ਉਹ ਨਹੀਂ ਕੀ ਨਾਂ ਦਾ ਸਾਰ ਲੈਂਦਾ। ਤੇ ਮਾਤਾ ਨੇ ਇੱਕੋ ਗੱਲ ਨੇ ਸਾਨੂੰ ਘਰ ਆਉਣ ਲਈ ਮਜਬੂਰ ਕੀਤਾ ਕਿ ਮੇਰੇ ਉੱਤੇ ਕਿਤੇ ਬਾਲੇ ਨਾ ਆ ਪੈਣ, ਕਿ ਮੈਂ ਥੱਲੇ ਆਪਣੇ ਬਾਲਿਆਂ ਦੇ ਥੱਲੇ ਆ ਕੇ ਕਿਤੇ ਮੈਂ ਮਰ ਨਾ ਜਾਵਾਂ। ਇਸ ਕਰਕੇ ਮਾਤਾ ਨਾਲ ਅਸੀਂ ਗੱਲ ਕਰਦੇ ਹਾਂ। ਮਾਤਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਤਾ, ਕੀ ਹਾਲਾਤ ਫਿਰ ਆੜੇ?
ਹਾਂਜੀ ਵੀਰ ਜੀ, ਮੀਂਹ ਬੜਾ ਪੈਂਦਾ, ਚਾਰ ਚੁਫੇਰਾ ਚੋਂਦਾ ਵਾ। ਹਾਂਜੀ। ਤੇ ਆਹ ਵੇ ਬਾਲਾ ਟੁੱਟ ਕੇ ਤੇ ਫਰਿੱਜ ਟੁੱਟ ਜਾਂਦੀ। ਫੇਰ ਮੈਂ ਪਰਾਂ ਉਰਾਂ ਕਰਕੇ ਆਹ ਵੇਲਾ ਇਹ ਸਮਾਨ ਚੁੱਕ ਚੁੱਕ ਕੇ ਤੇ ਇਸ ਤਰ੍ਹਾਂ ਰੱਖ ਦਿੰਨੀ ਆ। ਹਾਂ। ਆਟੇ ਵਾਲੀ ਡਰੰਮੀ ਜਦੋਂ ਚੋਵਾ ਪੈਂਦਾ ਆਵੇ, ਇੱਥੋਂ ਤਿੰਨ ਬਾਲੇ ਟੁੱਟੇ, ਮੈਂ ਕਿਸੇ ਦੇ ਘਰੋਂ ਲਿਆ ਕੇ ਪਾਏ ਆ। ਹਾਂ, ਹਾਂ। ਟੁੱਟ ਜਾਂਦੇ ਤੇ ਆਵੇ ਫਰਿੱਜ ਜਿਹੜੀ ਇੱਥੇ ਆਣ ਕੇ ਵੱਜਦੇ ਆਵੇ। ਆਵੇ ਇਸ ਤਰ੍ਹਾਂ ਹੁੰਦੀ। ਤੇ ਬਹੁਤ ਮੰਦਾ ਹਾਲ ਆ। ਪੁੱਤ ਮੇਰਾ ਵੱਡਾ ਜਿਹੜਾ ਨਸ਼ੇ ਖਾਂਦਾ, ਡੈਡੀ ਇਹਨਾਂ ਦਾ ਨਹੀਂ, 5 ਸਾਲ ਹੋ ਗਏ।
5 ਸਾਲ ਹੋ ਗਏ।
ਕੈਂਸਰ ਨਾਲ ਮੈਂ 60,000 ਦਾ ਥਾਂ ਵੇਚ ਕੇ ਵੀ ਇਲਾਜ ਕਰਾਇਆ, ਪਰ ਨਹੀਂ ਹੋਟੀਆਂ।
ਅੱਛਾ, ਕੀ ਗੱਲ ਹੋਈ ਬਾਪੂ ਜੀ ਨੂੰ?
ਉਹਨੂੰ ਕੈਂਸਰ ਹੀ, ਕੈਂਸਰ ਗਲੇ ਦੀ।
ਕੈਂਸਰ ਸੀ।
ਰੋਟੀ ਨਹੀਂ ਖਾਧੀ, 2.5 ਸਾਲ ਬਿਮਾਰ ਰਿਹਾ।
ਅੱਛਾ, 2.5 ਸਾਲ ਰੋਟੀ ਨਹੀਂ ਖਾਧੀ ਤੇ?
ਨਾ, ਪਾਣੀ ਤੇ ਚਾਹ ਹੀ।
ਪਾਣੀ ਤੇ ਚਾਹ ਹੀ।
ਹਾਂਜੀ। ਤੇ ਸਮਾਨ ਚੁੱਕ ਚੁੱਕ ਆਵੇ ਤੇੜਾਂ ਪਈਆਂ, ਪਤਾ ਨਹੀਂ ਇਹਨੇ ਕਿਹੜੇ ਵੇਲੇ ਆਵੇ ਵੀ ਡਿੱਗ ਜੇ। ਇੱਧਰ ਨੂੰ ਜਦੋਂ ਮੀਂਹ ਪੈਂਦਾ ਭੱਜ ਕੇ ਅੰਦਰ ਆਈਦਾ, ਆਵੇ ਸਾਰਾ ਪਾਟਾ। ਤੇ ਆਖੀਦਾ ਵੀ ਹਾਂਜੀ, ਆਵੇ ਇੱਥੋਂ ਵੀ ਚੋ ਚੋ ਕੇ ਆਵੇ ਘਰ।
ਆਹ ਸਾਰਾ ਚੋਇਆ ਨਾ?
ਬਾਲੇ ਪਾਇਆ ਵੀ ਚੋਂਦਾ ਵਾ।
ਉੱਤੇ ਤਰਪਾਲ?
ਹਾਂਜੀ, ਪਾਈ ਆ। ਉਹ ਨਹੀਂ ਜਾਇਆ, ਜਦੋਂ ਜ਼ਿਆਦਾ ਪੈ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਬੇਨਤੀ ਕਰਦੀ ਹਾਂ ਵੀ ਅਸੀਂ ਜਦੋਂ ਮਾਂ ਪੁੱਤ ਅੰਦਰ ਵੜਦੇ ਨਾ, ਮੇਰਾ ਵੱਡਾ ਬੇਟਾ ਨਸ਼ੇ ਖਾਂਦਾ ਤੇ ਘਰ ਵਾਲੇ ਦੀ ਡੈਥ ਹੋ ਗਈ, 5 ਸਾਲ ਹੋ ਗਏ, ਤੇ ਕੈਂਸਰ ਨਾਲ ਬਹੁਤ ਜ਼ਿਆਦਾ ਉਹਦੇ ਹਾਲਾਤ ਮਾੜੇ ਤੇ ਮੈਂ 2.5 ਸਾਲ ਲੈ ਕੇ ਹਸਪਤਾਲ ਬੈਠੀ ਰਹੀ ਹਾਂ। 60,000 ਦਾ ਥਾਂ ਵੀ ਵੇਚ ਕੇ ਲਾਤਾ, ਪਰ ਬਚਿਆ ਨਹੀਂ। ਮੈਂ ਇਹ ਆਹਨੀ ਆ ਵੀ ਮੇਰੇ ਬਾਲੇ ਜਿਹੜੇ ਆ ਨਾ, ਅਸੀਂ ਜਦੋਂ ਮਾਂ ਪੁੱਤ ਅੰਦਰ ਵੜਦੇ ਕਿਤੇ ਹੋਰ ਨਾ ਹੀ ਥੱਲੇ ਆ ਜਾਈਏ ਤੇ ਸਾਨੂੰ ਕੌਣ ਕੱਢੂ? ਲੰਮੇ ਪੈਣ ਨੂੰ ਵੀ ਨਹੀਂ ਥਾਂ ਮਿਲਦਾ ਸਾਨੂੰ ਕਿਤੇ। ਬਹੁਤ ਜ਼ਿਆਦਾ ਮਜਬੂਰ।
ਇੱਥੇ ਮੈਂ ਬੇਨਤੀ ਕਰਨਾ ਚਾਹੁੰਦਾ ਆਪ ਜੀ ਸੰਗਤ ਦੇ ਸਾਹਮਣੇ ਕਿ ਇੱਕ ਛੋਟੀ ਜਿਹੀ ਸੇਵਾ, ਮੇਰੇ ਹਿਸਾਬ ਨਾਲ ਇਹ ਇੱਕ ਕਮਰਾ ਸਾਡੇ ਬੈੱਡਰੂਮ ਜਿੱਡਾ, ਜਿੱਡਾ ਅਸੀਂ ਘਰ ਦਾ ਬੈੱਡਰੂਮ ਹੁੰਦਾ ਵਾ, ਉਸ ਤੋਂ ਵੀ ਛੋਟਾ ਕਮਰਾ ਵਾ। ਮੇਰੇ ਹਿਸਾਬ ਨਾਲ 15 ਕੁ ਗਜ ਦਾ ਕਮਰਾ ਹੋਣਾ। ਤੇ 15 ਗਜ ਦੇ ਕਮਰੇ ਦੇ ਉੱਤੇ ਇੱਕ ਕੰਧਾਂ ਹੋਈਆਂ ਵਾ, ਬਸ ਇੱਕ ਲੈਂਟਰ ਪੈਣ ਵਾਲਾ ਇੱਕ, ਕਿਉਂਕਿ ਆਹ ਮਾਤਾ ਦੀ ਇੱਕੋ ਗੱਲ ਆ ਕਿ ਮੇਰੇ ਉੱਤੇ ਜਿਹੜੇ ਤਰੀਕੇ ਦੇ ਨਾਲ ਹਾਲਾਤ ਹੋਏ ਨਾ ਬਾਲੇ ਵਾਲੀ ਛੱਤ ਦੇ, ਕਿ ਇਹ ਹਾਲਾਤ ਜਿਹੜੇ ਆ ਕਿਸੇ ਵੇਲੇ ਵੀ ਮਾਤਾ ਦੇ ਉੱਤੇ ਆ ਕੇ ਡਿੱਗ ਸਕਦੇ ਆ। ਕਿਉਂਕਿ ਉਹ ਤੁਸੀਂ ਵੇਖ ਰਹੇ ਜੇ, ਆ ਵੇਖਿਓ ਕਿ ਉਹ ਤੁਸੀਂ ਵੇਖ ਰਹੇ ਜੇ, ਉਹ ਸਾਰਾ ਉੱਤੋਂ ਜਿਹੜਾ ਪਾਣੀ ਆ ਚਿੱਕੜ ਦੇ ਨਾਲ, ਮਿੱਟੀ ਦੇ ਨਾਲ ਚੋਇਆ ਸਾਰਾ। ਇਸੇ ਤਰੀਕੇ ਨਾਲ ਸਾਰੀ ਕੰਧ ਚੋਂਦੀ ਆ, ਸਾਰੀ ਕੰਧਾਂ ਦੇ ਵਿੱਚੋਂ ਪਾਣੀ ਸਿਮਦਾ ਜਦੋਂ ਮੀਂਹ ਆਉਂਦਾ ਵਾ। ਤੇ ਮੀਂਹ ਵਾਲੇ ਦਿਨ ਚੱਲਣ ਦੇ ਆ ਤੇ ਉਹ ਇੱਕੋ ਆਂਹਦੇ ਕਿ ਜਦੋਂ ਮੀਂਹ ਆਉਂਦਾ ਵਾ ਉਦੋਂ ਅਸੀਂ ਉਹ ਧਰੇਕ ਥੱਲੇ ਜਾ ਕੇ ਬਹਿ ਜਾਂਦੇ ਆ ਕਿ ਲੁਕਣ ਲਈ ਥਾਂ ਨਹੀਂ ਹੈਗੀ, ਜਾਂ ਮੀਂਹ ਤੋਂ ਬਚਣ ਲਈ ਥਾਂ ਨਹੀਂ ਹੈਗੀ, ਧੁੱਪ ਤੋਂ ਬਚਣ ਲਈ ਥਾਂ ਨਹੀਂ ਹੈਗੀ। ਇੱਥੇ ਕਰਕੇ ਹਰ ਵਕਤ ਸਹਿਸਾ ਰਹਿੰਦਾ ਵਾ ਕਿ ਪਤਾ ਨਹੀਂ ਕਦੋਂ ਬਾਲੇ ਸਾਡੇ ਸਿਰ ਦੇ ਉੱਤੇ ਆ ਜਾਣੇ, ਸਾਡੇ ਉੱਤੇ ਆ ਜਾਣੇ ਤੇ ਸੱਟ ਦਾ ਕਾਰਨ ਕੋਈ ਬਣੂਗਾ। ਆਪ ਜੀ ਸੰਗਤ ਦੇ ਅੱਗੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਵਾਂ, ਇਹਨਾਂ ਦੀ ਜਿਹੜੀ ਮੰਗ ਹੈ ਇਸ ਮਾਤਾ ਦੀ, ਆਪਣੀ ਮਾਂ ਜਾਣ ਕੇ ਇਸ ਮਾਤਾ ਦੀ ਜਿਹੜੀ ਮੰਗ ਵਾ ਨਾ, ਉਹ ਤੁਸੀਂ ਪੂਰੀ ਕਰ ਸਕਦੇ ਜੇ, ਕਿਉਂਕਿ ਤੁਹਾਡੇ ਤਿਲ ਫੁੱਲ ਦੇ ਨਾਲ ਇੱਕ ਗਰੀਬੜੀ ਦਾ, ਇੱਕ ਗਰੀਬੜੀ ਮਾਂ ਦਾ ਜਿਹੜਾ ਵਾ ਉਹ ਲੈਂਟਰ ਪੈ ਜੇ। ਹੋਰ ਸਾਨੂੰ ਕੀ ਚਾਹੀਦਾ ਵਾ? ਕਿਉਂਕਿ ਸੀਸਾਂ ਐਸੀ ਐਸੀ ਮਾਵਾਂ ਜਦੋਂ ਸੀਸ ਦਿੰਦੀ ਹੈ ਨਾ, ਉਹ ਧੁਰ ਦਰਗਾਹ ਦੇ ਵਿੱਚ ਜਾ ਕੇ ਲੱਗਦੀ ਆ। ਇਸੇ ਕਰਕੇ ਆਪ ਜੀ ਸੰਗਤ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਮਾਂ ਦੀ ਬਾਂਹ ਜ਼ਰੂਰ ਫੜੀਏ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।